ਜੇ ਧਰਮ ਇੰਨਾ ਚੰਗਾ ਧਰਮ ਦੇ ਨਾਲ ਲਚਕੜਤਾ ਦਾ ਕੀ ਮੇਲ ਹੈ ਜੇ ਧਰਮ ਇੰਨਾ ਚੰਗਾ ਤੇ ਲਚਕੜਤਾ ਤੋਂ ਦੂਰ ਕਰਦਾ ਤੇ ਪੰਜ ਵੱਡੇ ਸਾਧ ਜਿਹੜੇ ਆ ਉਹ ਏਪ ਦੇ ਕੇਸ ਤੇ ਕਤਲ ਦੇ ਕੇਸਾਂ ਦੇ ਵਿੱਚ ਜੇਲ੍ਹ ਚ ਬੈਠੇ ਆ ਜੇ ਧਰਮ ਤੋਂ ਲਚਕੜਤਾ ਨੂੰ ਇੰਨਾ ਖਤਰਾ ਤੇ ਫਿਰ ਸੋਚਾ ਸਿੰਘ ਲੰਗਾ ਨੂੰ ਕਾਲ ਤੱਕ ਸਾਥ ਤੇ ਸੱਦ ਕੇ ਕਿਉਂ ਪੰਥ ਵਿੱਚ ਸ਼ਾਮਲ ਕੀਤਾ ਗਿਆ ਉਦੋਂ ਲਚਕੜਤਾ ਨਹੀਂ ਕਿਸੇ ਨੂੰ ਦਿੱਸੀ ਉਦੋਂ ਇੱਕ ਅਕਾਲੀ ਲੀਡਰ ਦੀ ਹੋਰ ਵਾਇਰਲ ਹੋਈ ਇੱਕਾ ਹੁਣ ਵਾਇਰਲ ਹੋਈ ਜਾਂਦੀ ਹੈ ਉਹ ਪੂਰੀ ਵਾਲੇ ਸਾਧ ਦੀ ਇਹਨਾਂ ਚੀਜ਼ਾਂ ਦੇ ਨਾਲ ਧਰਮ ਕਿਤੇ ਖਤਬ ਹੁੰਦੇ ਹੁੰਦੇ ਕਿ ਧਰਮ ਜਥੇਦਾਰ ਗੜਗੱਜ ਸਾਹਿਬ ਕਹਿੰਦੇ ਆ ਵੀ ਜੇ ਸਿੱਖ ਕੌਮ ਦੀ ਨੌਜਵਾਨੀ ਨੂੰ ਧਰਮ ਤੋਂ ਦੂਰ ਕਰਨ ਲਈ ਲੱਚਰ ਤਾਂ ਫਲਾਈ ਜਾ ਰਹੀ ਆ ਦੱਖਣੀ ਭਾਰਤ ਦੇ ਵਿੱਚ ਕਿੰਨੇ ਮੰਦਰ ਹੈ ਜਿਨ੍ਹਾਂ ਦੇ ਉੱਤੇ ਜਿਹੜੀਆਂ ਤਸਵੀਰਾਂ ਜਿਹੜੀਆਂ ਉੱਥੇ ਮੂਰਤੀਆਂ ਛਪੀਆਂ ਹੋਈਆਂ ਸ਼ਰਿਆਮ ਨੰਗੀਆਂ ਔਰ ਕਹੇ ਜੇ ਉਹ ਉਹ ਕੋਕ ਸ਼ਸਤਰ ਦੀ ਇੱਕ ਤਸਵੀਰ ਉਹਦੇ ਚੋਂ ਖਿੱਚੀ ਹੋਈ ਆ ਕਦੇ ਕਿਸੇ ਹਿੰਦੂ ਨੇ ਕਿਹਾ ਵੀ ਸਾਡੇ ਉਹਨਾਂ ਮੂਰਤੀਆਂ ਤੋਂ ਸਾਡੇ ਧਰਮ ਨੂੰ ਖਤਰਾ ਪੈਦਾ ਹੋ ਗਿਆ ਫਿਰ ਸਾਡੇ ਤੇ ਇੱਕ ਸਾਖੀ ਤੁਸੀਂ ਆਮ ਬੋਲ ਬੋਲ ਕੇ ਸੁਣਾਉਣੇ ਆ ਜੋਗਾ ਸਿੰਘ ਵਾਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਦੀ ਗੱਲ ਹਨ ਤੇ ਗੁਰੂ ਗੋਬਿੰਦ ਸਿੰਘ ਨੂੰ ਤੁਸੀਂ ਮਹਾਰਾਜ ਵੇਸਵਾ ਦੇ ਕੋਠੇ ਦੇ ਪਹਿਰੇ ਤੇ ਖੜਾ ਕਰਤਲ ਜਾ ਕੇ ਵੀ ਜੋਗਾ ਸਿੰਘ ਨੂੰ ਗੁਰੂ ਸਾਹਿਬ ਸਨੇਹਾ ਭੇਜਦੇ ਆ ਤੋ ਆਪਣੇ ਅਨੰਦਕਾਰ ਦੇ ਲਾਵਾ ਛੱਡ ਕੇ ਤੇ ਤੁਰ ਪਿਆ ਤੇ ਗਾਹ ਉਹ ਇੱਕ ਕਿਸੇ ਵੇਸਵਾ ਦਾ ਕੋਠਾ ਸੀ ਉੱਥੇ ਉਹ ਜਾ ਕੇ ਵੜ ਗਿਆ ਕਿੱਡਾ ਕੱਚਾ ਸਿੱਖ ਹੋਊਗਾ ਫਿਰ ਇੱਥੋਂ ਪਾ ਇੱਥੋਂ ਤਾਂ ਸਾਬਤ ਹੁੰਦਾ ਵੀ ਜਿਵੇਂ ਮੇਰੇ ਨਾਲ ਹੁਣ ਚਿਤਰਤ ਰੂਪਖਿਆਨ ਦੇ ਉੱਤੇ ਫਿਰ ਉਹਨਾਂ ਨੇ ਬਹਿਸ ਕਰਨ ਲੱਗ ਪੈਂਦੇ ਆ ਫੋਨ ਤੇ ਤੇ ਮੈਂ ਕਿਹਾ ਵੀ ਸ਼ਾਇਦ ਫਿਰ ਜੇ ਗੁਰੂ ਸਾਹਿਬ ਦੀ ਕਿਰਤ ਹੈ ਤੇ ਫਿਰ ਜੋਗਾ ਸਿੰਘ ਵਾਲੀ ਜੇ ਸੱਚੀ ਹੈ ਤੇ ਫਿਰ ਸਿੱਖਾਂ ਦਾ ਕਿਰਦਾਰ ਤਾਂ ਫਿਰ ਇੱਥੇ ਤੱਕ ਡਿੱਗ ਗਿਆ ਜਿਹੜਾ ਗੁਰੂ ਸਾਹਿਬ ਨੂੰ ਸਿੱਖਾਂ ਨੂੰ ਸਮਝਾਉਣ ਵਾਸਤੇ ਚਿਤਰਤ ਰੂਪਖਿਆਨ ਲਿਖਣਾ ਪਿਆ ਵੀਰ ਐਡਾ ਵੱਡਾ ਕਿਰਦਾਰ ਸਾਡੇ ਗੁਰੂ ਦਾ ਐਡਾ ਵੱਡਾ ਸਾਡਾ ਆਪਣਾ ਸਿਧਾਂਤ ਅਸੀਂ ਖੜੇ ਕਿੱਥੇ ਹਾਂ ਸਸੀਂ ਆਪਣੇ ਜੀ ਨਜ਼ਰ ਨਹੀਂ ਮਾਰਦੇ ਬਾਬੇ ਨਾਨਕ ਤੋਂ ਸਿਧਾਂਤ ਸਾਡਾ ਸ਼ੁਰੂ ਹੁੰਦਾ ਤੇ ਜਿਨ੍ਹਾਂ ਨੇ ਤਾਂ ਨਾਸਾ ਵਾਲਿਆਂ ਨੇ ਤਾਂ ਬਾਬੇ ਨਾਨਕ ਨੂੰ ਉਹ ਪੜਿਆ ਵੀ ਲੱਖ ਆਕਾਸ਼ ਆਕਾਸ਼ ਲੱਖ ਪਤਾਲਾਂ ਪਤਾਲ ਓੜਕ ਓੜਕ ਭਾਲ ਥਕੇ ਉਹਨਾਂ ਨੇ ਤਾਂ ਆਕਾਸ਼ ਲੱਭਣੇ ਸ਼ੁਰੂ ਕਰ ਦਿੱਤੇ ਬਾਬੇ ਨਾਨਕ ਦੀ ਵਿਗਿਆਨਕ ਸੋਚ ਦੇ ਉੱਤੇ ਵੀ ਕਿਸੇ ਮਹਾਪੁਰਸ਼ ਨੇ ਰਹਿਬਰ ਨਹੀਂ ਜੇ ਆਹ ਗੱਲ ਕਹੀ ਆ ਤਾਂ ਸਾਨੂੰ ਇਹ ਤੇ ਖੋਜ ਕਰਨੀ ਚਾਹੀਦੀ ਆ ਤੇ ਅਸੀਂ ਬਾਬੇ ਨਾਨਕ ਨੂੰ 20 ਰੁਪਈਆ ਤੋਂ ਤੇ ਦੂਜਾ ਸultanpur ਲੋਧੀ ਵਾਲੀ ਹੱਟੀ 'ਚੋਂ ਬਾਹਰ ਹੀ ਨਹੀਂ ਨਿਕਲ ਦਿੰਦੇ ਉਸ ਵੇਲੇ ਸਲਤਨਪੁਰ ਇੱਕ ਸਟੇਟ ਸੀ ਇੱਕ ਰਾਜ ਸੀ ਉਹਦੇ ਮੋਦੀਖਾਨਾ ਜਿਵੇਂ ਅੱਜ ਦੇ ਐਫਸੀਆਈ ਮੰਤਰੀ ਆ ਬਾਬੇ ਨਾਨਕ ਦਾ ਐਡਾ ਵੱਡਾ ਰਤਬਾ ਸੀ ਮੋਦੀਖਾਨ ਦੇ ਅੰਚਾਰੀ ਸੀ ਤੇ ਤੁਸੀਂ ਬਾਬੇ ਨਾਨਕ ਨੂੰ ਤੱਕੜੀ ਫੜ ਕੇ ਤੇ ਹੱਤੀ ਤੇ ਵਹਾ ਕੇ ਤੇ 13 13 ਤੋਲਣ ਲਾਤਾ 13 ਸ਼ਬਦ ਨੂੰ 13 ਸਾਰੀ ਦੁਨੀਆ ਦੀ ਕਰਪਸ਼ਨ ਕੀਤੀ ਹੁੰਦੀ ਆ ਤੇ ਗੱਡੀਆਂ ਦੇ ਨੰਬਰ ਲੈਂਦੇ ਜੀ 13 13 ਵੀ ਬਾਬੇ ਨਾਨਕ ਦੀ 13 13 ਯਾਰ ਅਸੀਂ ਕਿੱਧਰ ਨੂੰ ਤੁਰੇ ਫਿਰਦੇ ਆ ਯਾਰ ਇਹਨਾਂ ਚੀਜ਼ਾਂ ਦਾ ਸਾਡੀ ਕੌਮ ਨਾਲ ਸੰਬੰਧ ਕੀ ਆ ਅਸੀਂ ਆਪਣੇ ਚ ਖਾਮੀ ਲੱਭੋ ਜੇ ਫਿਰ ਤੁਹਾਡੇ ਵਾਸਤੇ ਕਿਹੇ ਜੀ ਹੱਲ ਇਹੇ ਜੀ ਕੁੜੀ ਖਤਰਾ ਬਣ ਗਈ ਨਾ ਤੇ ਫਿਰ ਧਰਮ ਅੱਜ ਵੀ ਗਿਆ ਤੇ ਕੱਲ ਵੀ ਗਿਆ ਫਿਰ ਜੋਗਾ ਸਿੰਘ ਵਾਲੀ ਕਹਾਣੀ ਨੂੰ ਜੋੜ ਕੇ ਤੇ ਫਿਰ ਚਿਤੁਰ ਫਿਰ ਤਾਂ ਸੱਚਾ ਵੀ ਗੁਰੂ ਸਾਹਿਬ ਨੂੰ ਫਿਰ ਆਪ ਦੇ ਸਿੱਖ ਜਿਹੜੇ ਸੀਗੇ ਦਾ ਮਤਲਬ ਉਹਨਾਂ ਤੇ ਇੰਨਾ ਭਰੋਸਾ ਹੀ ਨਹੀਂ ਸੀ ਵੀ ਸਿੱਖ ਇੰਨੇ ਕਮਜ਼ੋਰ ਆ ਵੀ ਗੁਰੂ ਦੇ ਰਸਤੇ ਨੂੰ ਜਾਂਦੇ ਤੇ ਰਾਹ ਚ ਵੇਸਵਾ ਦੇ ਕੋਠਿਆਂ ਚ ਵੜਦੇ ਫਿਰਦੇ ਆ ਇਹ ਸਾਡੇ ਚ ਅਸੀਂ ਸੁਣੀਆਂ ਸੁਣਾਈਆਂ ਗੱਲਾਂ ਤੇ ਅਮਲ ਕੀਤਾ ਤੇ ਵਿਗਿਆਨੀਆਂ ਨੇ ਗੁਰਬਾਣੀ ਨੂੰ ਪੜ੍ਹ ਕੇ ਅਮਲ ਕੀਤਾ ਅਸੀਂ ਉਹ ਅਮਲ ਕੀਤਾ ਜੋ ਬਾਬੇ ਨਾਨਕ ਦੇ ਬਾਰੇ ਕਿਸੇ ਨੇ ਝੂਠ ਬੋਲਤਾ ਗੁਰੂ ਗੋਬਿੰਦ ਸਿੰਘ ਦੇ ਬਾਰੇ ਝੂਠ ਬੋਲਤਾ ਗਾ ਸਟੇਜਾਂ ਤੋਂ ਜੋ ਝੂਠ ਸੁਭਾਣ ਸੁਣਾਤਾ ਅਸੀਂ ਉਹਦੇ ਤੇ ਅਮਲ ਕੀਤਾ ਤੇ ਜਿਨ੍ਹਾਂ ਲੋਕਾਂ ਨੇ NASA ਤੱਕ ਖੋਜਾਂ ਕਰ ਲਈਆਂ ਉਹਨਾਂ ਨੇ ਜੋ ਬਾਬੇ ਨਾਨਕ ਨੇ ਜੋ ਗੁਰੂ ਗੋਬਿੰਦ ਸਿੰਘ ਨੇ ਲਿਖਿਆ ਤੇ ਕਿਹਾ ਉਹ ਉਹਨਾਂ ਨੇ ਉਹਦੇ ਤੇ ਅਮਲ ਕੀਤਾ ਆਹ ਫਰਕ ਆ ਸਾਡੇ 'ਚ ਜੇ ਲੱਚਰਤਾ ਤੋਂ ਧਰਮ ਨੂੰ ਖਤਰਾ ਤੇ 13 ਲੱਖ ਸਿੱਖ ਈਸਾਈ ਬਣ ਗਿਆ ਕਿਹੜੀ ਲੱਚਰਤਾ ਸੀ ਖਮੀਆਂ ਆਪਣੀਆਂ ਲੱਭੋ ਚਮਕੀਲੇ ਦਾ ਕਤਲ ਹੁੰਦਾ ਫਿਰ ਗੈਕੀ ਬੰਦ ਹੋ ਗਈ ਗੰਦੀ ਉਦੋਂ ਜ਼ਿਆਦਾ ਵੱਧ ਗਈ ਇਹ ਵਧੀ ਕਿਉਂ ਇੱਕ ਉਦਾਹਰਣ ਦੇ ਕੇ ਤੁਹਾਨੂੰ ਆਪਾਂ ਅੱਗੇ ਚੱਲਦੇ ਇੱਕ ਖੜਕੂਆਂ ਨੇ ਐਲਾਨ ਕੀਤਾ ਸੀ ਵੀ 11 ਬੰਦਿਆਂ ਤੋਂ ਵੱਧ ਬਰਾਤੀ ਨੂੰ ਲੈ ਕੇ ਆਊਗਾ ਡਰ ਡਰਸੀ ਲੋਕਾਂ 'ਚ ਜਿਵੇਂ ਅੱਜ ਹੁਣ ਇੱਕ ਮਾਰੀ ਆ ਤੇ ਮੁਕਤ ਦੇ ਫਿਰਦੇ ਆ ਕਈ ਹੁਣ ਇਹਨਾਂ ਤੇ ਪਰਚੇ ਕੋਈ ਕਹਿੰਦੇ ਨਹੀਂ ਦਰਖਾਸਤਾਂ ਦਿੱਤੀਆਂ ਪਰਚੇ ਹੁੰਦੇ ਨਹੀਂ 296 ਅ ਦੁਦਿਆ ਆਈਪੀਸ ਦਾ ਹੁੰਦਾ ਕਿਉਂ ਨਹੀਂ ਜੇ ਪੁਲਿਸ ਨਹੀਂ ਸੁਣਦੀ ਕੋਰਟ ਚ ਜਾਓ ਜੇ ਕੋਰਟ ਨਹੀਂ ਸੁਣਦੀ ਫਿਰ ਅੱਗੇ ਚੈਲੰਜ ਕਰੋ ਆ ਹੁਣ ਮੈਂ ਤਿੰਨ ਆਚਾਰਾਂ ਤੇ ਪਾਉਂਗਾ ਜਿਹੜੀਆਂ ਆ ਗੰਦਪੈਲ ਵੀਡੀਓ ਜਿਹੜੀਆਂ ਅਸੀਂ ਤਾਂ ਆਪੇ ਤੁਰਨਾ ਨਹੀਂ ਸੀ ਚਾਹੁੰਦੇ ਚਲੋ ਕਿਸੇ ਦਾ ਕੋਈ ਰੋਟੀਦਾਰ ਜਗਾਰ ਆ ਪਰ ਇੱਥੋਂ ਤੱਕ ਬੜਾ ਡਿੱਗ ਪਾਓ ਕਿ ਤੁਹਾਨੂੰ ਇਹ ਹੀ ਨਾ ਦੱਸੇ ਵੀ ਮੇਰੀ ਭੈਣ ਵੀ ਆ ਧੀ ਵੀ ਆ ਘਰੇ ਉਹਨਾਂ ਨੂੰ ਸੁਣਾ ਲਿਆ ਕਰੋ ਜੇ ਉਹ ਸੁਣ ਕੇ ਬਰਦਾਸ਼ਤ ਕਰ ਲੈਣਗੀਆਂ ਤੇ ਫਿਰ ਉਹਨੂੰ ਪਾ ਦਿਆ ਕਰੋ ਸੋਸ਼ਲ ਮੀਡੀਆ ਤੇ ਅਸੀਂ ਸੁਣਨਾ ਕੀ ਪਸੰਦ ਕਰਦੇ ਆ ਪਹਿਲਾਂ ਤੇ ਇੱਥੇ ਮੈਟਰ ਹੈ ਜਿਹੜੇ ਗੰਦੇ ਕਮੈਂਟ ਕਰਦੇ ਆ ਵੀਡੀਓ ਦੇ ਥੱਲੇ ਧੀਆਂ ਭੈਣਾਂ ਦੀਆਂ ਗੰਦੀਆਂ ਗਾਲ੍ਹਾਂ ਕੱਢਦੇ ਆ ਸੰਤ ਜਰਨਲਿਸਟ ਵੀ ਤਸਵੀਰ ਲਾ ਕੇ ਗੁਰੂ ਗ੍ਰੰਥ ਸਾਹਿਬ ਦੀ ਤਸਵੀਰ ਲਾ ਕੇ ਗੁਰੂਆਂ ਦੀਆਂ ਤਸਵੀਰਾਂ ਲਾ ਕੇ ਤੇ ਉਹਨਾਂ ਵਾਸਤੇ ਕਿਹੜੀ ਸਜ਼ਾ ਹੋਣੀ ਚਾਹੀਦੀ ਆ ਕਿਹੜੀ ਸਜ਼ਾ ਹੋਣੀ ਚਾਹੀਦੀ ਉਹਨਾਂ ਵਾਸਤੇ ਕੋਈ ਤੈਅ ਕਰ ਸਕਦਾ ਨਹੀਂ ਪਹਿਲਾਂ ਆਪਣੇ ਦਿਮਾਗ ਚੋਂ ਗੰਦਗੀ ਕੱਢਣੀ ਪਊਗੀ 11 ਬਰਾਤਿਆਂ ਦੇ ਉੱਤੇ ਅਮਲ ਕੁਝ ਲੋਕਾਂ ਨੇ ਕੀਤਾ ਕੁਝ ਨੇ ਨਹੀਂ ਕੀਤਾ ਇੱਥੇ ਇੱਕ ਬਰਾਤ ਆਉਂਦੀ ਆ ਜੁਆਇੰਟ ਫੈਮਿਲੀ ਸੀ ਪਰਿਵਾਰ ਵੱਡਾ ਸੀ। ਉਹਨਾਂ ਦੇ ਵਿੱਚ 30 ਕ ਬੰਦਿਆਂ ਦੇ ਕਰੀਬੋ ਚਲੋ ਬਰਾਤ ਲੈ ਆਏ ਤੇ ਸਾਡੇ ਇੱਥੇ ਮਲਕੀਤ ਮਰਖਾਈ ਦਾ ਹੁੰਦਾ ਸੀਗਾ ਬੋਰੀਆ ਸਿੱਖ ਸੀ ਉਹ। ਜਾਦੂ ਦੇ ਨਾਲ ਰਹਿੰਦਾ ਹੁੰਦਾ ਸੀ। ਉਹਨਾਂ ਹੱਥਾਂ 'ਚ ਅਸਲਟਾਂ ਆ ਗਈਆਂ ਜਿਨ੍ਹਾਂ ਨੂੰ ਪਿੰਡ 'ਚ ਕੋਈ ਦਾਤੀ ਮੰਗੀ ਨਹੀਂ ਸੀ ਦਿੰਦਾ। ਕੋਈ ਸਾਈਕਲ ਮੰਗਿਆ ਨਹੀਂ ਸੀ ਦਿੰਦਾ। ਕੋਈ ਪਤਾ ਨਹੀਂ ਵੀ ਕਿਸ ਵਾਸਤੇ ਅਸੀਂ ਸ਼ਾਲਟ ਚੱਕੀ ਆ। ਕਿਸ ਮਕਸਦ ਵਾਸਤੇ ਅਸੀਂ ਲੜ ਰਹੇ ਆ। ਜਦੋਂ ਇਹ ਲੋਕ ਵਿੱਚ ਆ ਕੇ ਬੜੇ ਉਦੋਂ ਬੇੜਾ ਕਰਕਣਾ ਸ਼ੁਰੂ ਹੋਇਆ ਜਦੋਂ ਲੋਕਾਂ ਦੇ ਘਰਾਂ 'ਚ ੱਟਕੇ ਰਾਂ ਰੋਟੀਆਂ ਪਾਣੀਆਂ ਲੋਕਾਂ ਦੇ ਘਰਾਂ 'ਚ ਧੀਆ ਪੈਣਾਂ ਦੀਆਂ ਇੱਜ਼ਤਾਂ ਨਾ ਇਹੇ ਜਿਹੇ ਜਿਹੜੇ ਲੋਕ ਖੇਡਣ ਲੱਗ ਪਏ ਕਦੇ ਆ ਕੇ ਸਾਡੇ ਇਲਾਕੇ 'ਚ ਪੁੱਛਿਓ ਇਹਨਾਂ ਬਾਰੇ ਤੇ ਦੋ ਪਿੰਡ ਮੈਂ ਤੁਹਾਨੂੰ ਹੋਰ ਦੱਸ ਦਿੰਨਾ 나ਥੇ ਵਾਲਾ ਤੇ ਲੰਡੇ ਪਿੰਡ ਤੇ ਡੇਮਰੂ ਜਾ ਕੇ ਉੱਥੇ ਪੁੱਛਿਆ ਜਿਹੜੇ ਉੱਥੇ ਉਸ ਇਰਗੇ 'ਚ ਫਿਰਦੇ ਸੀ ਲੋਕ ਖਿਲਾਫ ਹੋਰ ਕਿਉਂ ਹੋਏ ਮਮਲੇ ਕੀ ਧੋਣੀ ਗਰੁੱਪ ਇਹਨਾਂ ਦਾ ਆ ਕੇ ਉਹਨਾਂ ਨੂੰ ਕਹਿੰਦਾ ਵੀ 11 ਬੰਦੇ ਮੁੰਡੇ ਦੇ ਪਿਓ ਨੂੰ ਕੱਢ ਲਾ ਆਪਦੇ ਸਣੇ ਤੇ ਜਨ ਵਾਲੇ ਮੁੰਡੇ ਦੇ ਸਣੇ 9 ਬੰਦੇ ਹੋਰ ਕੱਢ ਲਾ ਤੇ ਬਾਕੀਆਂ ਦਾ ਪਾਸੇ ਕਰ ਦੇ ਇੱਧਰ ਹੁਣ ਉਹ ਸਰਦਾਰ ਬੰਦੇ ਉਹ ਪਿੱਟੀ ਗਿਆ ਵੀ ਅਸੀਂ ਪੰਜ ਤਾਂ ਭਰਾ ਤੇ ਸਾਡੇ ਗਾਂ 6-7 ਸਾਡੇ ਜਵਾਈ ਆ ਗਾਂ ਭਤੀਜ ਜਵਾਈ ਆ ਮੈਂ ਕਿਹਨੂੰ ਛੱਡ ਕੇ ਆਉਂਗਾ ਅਸੀਂ ਆਨੰਦ ਕਾਰਜ ਕਰਨੇ ਆ ਕੋਈ ਸਾਡਾ ਹੋਰ ਨਹੀਂ ਇੱਥੋਂ ਵਾਪਸ ਚਲੇ ਜਾਵਾਂਗੇ ਅਸੀਂ ਇੱਕ ਨਹੀਂ ਸੁਣੀ ਸਰਦਾਰ ਲੋਕ ਛੱਪੜ ਚ ਵਾੜੇ ਕੀ ਮੁੰਡੇ ਦੇ ਪਿਓ ਦੀ ਇੱਜ਼ਤ ਰਹੇਗੀ ਕੀ ਉਹ ਬਰਜਨੋ ਦੇ ਘਰੇ ਬਰਾਤ ਠੁੱਕੀ ਸੀ ਉਹਨਾਂ ਦੀ ਰਹੇਗੀ ਮੈਂ ਕਹਿੰਦਾ ਖਰਚਾ ਨਹੀਂ ਫालतू ਕਰਨਾ ਚਾਹੀਦਾ ਸਾਨੂੰ ਇਹ ਤੇ ਰੋਕਣਾ ਚਾਹੀਦਾ ਪਰ ਜਿਹੜਾ ਕਰ ਸਕਦਾ ਕਰ ਲੈ ਵੇਖੋ ਵੇਖੀ ੱਡੀਆਂ ਫਾਹਾਂ ਨਾ ਲਓ ਉਹਨਾਂ ਤੋਂ ਪਾਥੀਆਂ ਪਥਾਈਆਂ ਪਿੰਡ ਦੇ ਵਿੱਚ ਉਸ ਵੇਲੇ ਸਾਡੇ ਇਲਾਕੇ ਦੇ ਲੋਕ ਇਹਨਾਂ ਦੇ ਖਿਲਾਫ ਹੋਗੇ ਇਹ ਘੁੱਟਣ ਦੇ ਵਿੱਚ ਜਦੋਂ ਕੋਈ ਫੈਸਲੇ ਤੁਸੀਂ ਇਸ ਤਰ੍ਹਾਂ ਲਾਗੂ ਕਰਾਉਂਗੇ ਨਾ ਜੇ ਧਾਰਮਿਕ ਕਟੜਤਾ ਦੇ ਵਿੱਚ ਤੁਸੀਂ ਇਨਸਾਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕਰੋਗੇ ਕਦੇ ਵੀ ਨਹੀਂ ਚੱਲ ਸਕਦੀ ਧਾਰਮਿਕ ਕਟੜਤਾ ਬਹੁਤ ਮਾੜੀ ਆ ਜਿੰਨੀ ਗਰਾਵਟ ਇਸ ਵੇਲੇ ਜਿਹੜੇ ਧਰਮੀ ਖਵਾਉਂਦੇ ਲੋਕ ਆ ਜਿੰਨੀ ਉਹਨਾਂ ਚਾਹੀ ਆ ਆ ਰੋਜ਼ ਤੁਸੀਂ ਚੋਲਿਆਂ ਵਾਲਿਆਂ ਦਾ ਸਾਧਾਂ ਦਾ ਬਾਬਿਆਂ ਦਾ ਰੋਜ਼ ਤਾਂ ਕਿਸੇ ਸਾਹਮਣੇ ਆਪਣੇ ਆਉਂਦੇ ਆ ਜਿਹੜੇ ਖੁਦ ਖੁਦ ਉਪਦੇਸ਼ ਦਿੰਦੇ ਆ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੂਰ ਰਹੋ ਕਾਮ ਚ ਵੀ ਫਸੇ ਆ ਲੋਭ ਚ ਵੀ ਫਸੇ ਆ ਕਰੋੜ ਕਰੋੜ ਦੀਆਂ ਥੱਲੇ ਗੱਡੀਆਂ ਤੇ ਕ੍ਰੋਧ ਇੰਨਾ ਜ਼ਿਆਦਾ ਕਿ ਬਰਦਾਸ਼ਤ ਹੀ ਨਹੀਂ ਕਰਦੇ ਆਪਸ ਵਿੱਚ ਹੀ ਨਹੀਂ ਬਰਦਾਸ਼ਤ ਕਰਦੇ ਸ਼ਬੀਰ ਲਾ ਕੇ ਗੋਲੀਆਂ ਵੀ ਚਲਾ ਦਿੰਦੇ ਇੰਨਾ ਕਰੋਧ ਤੇ ਹੰਕਾਰ ਇੰਨਾ ਜ਼ਿਆਦਾ ਮੈਂ ਰੱਬਨ ਤੇ ਦੂਜਾ ਹੈ ਹੀ ਕੁਛ ਨਹੀਂ ਮੈਂ ਕਹਿੰਦਾ ਵੀ ਜਿਹੜੇ ਆ ਗੁਰਦੁਆਰੇ ਆ ਸਾਡੇ ਗੁਰੂ ਘਰ ਆ ਠੱਠ ਇਨ੍ਹਾਂ ਦੇ ਮੈਡੀਕਲ ਕਰਾ ਲਓ ਉੱਥੇ ਜਿਹੜੇ ਬੱਚੇ ਰਹਿੰਦੇ ਆ ਤੁਹਾਨੂੰ ਪਤਾ ਲੱਗ ਜਾ ਧਰਮ ਖੜਾ ਕਿੱਥੇ ਆ ਕੋਈ ਬੱਚਾ ਤੁਸੀਂ ਨਹੀਂ ਛੱਡਿਆ ਕੋਈ ਔਰਤ ਤੁਸੀਂ ਨਹੀਂ ਛੱਡੀ ਜੇਲਾ ਤੇ ਕਚਹਿਰੀਆਂ 'ਚ ਤੁਸੀਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਰਾਸਤੇ 'ਚ ਜਿਹੜੇ ਬੁੱਤ ਲੱਗੇ ਆ ਭੰਗੜੇ ਵਾਲੇ ਬੁੱਤ ਲੱਗੇ ਉਹ ਸਾਡੇ ਨਹੀਂ ਲੱਗਣੇ ਚਾਹੀਦੇ ਕਿਉਂਕਿ ਉੱਥੇ ਸਿਆਣੇ ਕਹਿੰਦੇ ਨਾ ਕਿਸੇ ਨੇ ਪੁੱਛਿਆ ਸੀ ਵੀ ਤਾਜ ਮਹਿਲ ਦੇ ਵਿੱਚ ਤੇ ਹਰਮੰਦਰ ਸਾਹਿਬ 'ਚ ਫਰਕ ਕੀ ਆ ਦਰਬਾਰ ਸਾਹਿਬ 'ਚ ਉੱਥੋਂ ਮੌਤ ਤੇ ਯਾਦ ਕੀਤਾ ਜਾਂਦਾ ਇੱਥੋਂ ਜ਼ਿੰਦਗੀ ਮਿਲਦੀ ਆ ਫਰਕ ਆ ਇੱਥੋਂ ਜੀਵਨ ਜਾਂਚ ਮਿਲਦੀ ਆ ਉੱਥੇ ਮੌਤ ਨਾਲ ਜੁੜਿਆ ਜਾਂਦਾ ਜਿੱਥੇ ਜੀਵਨ ਮਿਲਦਾ ਹੋਵੇ ਉੱਥੇ ਇਹੇ ਜੇ ਲੋੜ ਨਹੀਂ ਹੁੰਦੀ ਕਿਉਂ ਲਾਏਗੇ ਕਿਉਂ ਸਾਡਾ ਕਲਚਰ ਬਦਲਿਆ ਗਿਆ ਇਹ ਕੋਈ ਇੱਕ ਦਿਨ ਚ ਹੋ ਗਿਆ ਆਮ ਘਰਾਂ ਦੇ ਵਿੱਚ ਅਸੀਂ ਨੱਕਿਆ ਹੁੰਦਿਆਂ ਨੇ ਤਸਵੀਰ ਵੇਖੀ ਆ ਬਸ ਅੱਡਿਆਂ ਤੇ ਰੇਲਵੇ ਸਟੇਸ਼ਨਾਂ ਤੇ ਉਹ ਤਸਵੀਰਾਂ ਦੇਖੀਆਂ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਹਲਵਾਉਂਦੇ ਸੀ ਦੋ ਬਲਦਾਂ ਦੀ ਜੋੜੀ ਤੇ ਪਿੱਛੇ ਬਾਬੇ ਨਾਨਕ ਦੇ ਮੁੰਨੀ ਹਲ ਦੀ ਫੜੀ ਹੋਈ ਹੈ ਹਲਵਾਉਂਦਿਆਂ ਦੀ ਫੋਟੋ ਗੁਰੂ ਨਾਨਕ ਦੇ ਮਹਾਰਾਜ ਦੀ ਸਾਡੀ ਉਮਰ ਦੇ ਬੰਦਿਆਂ ਨੇ ਤੋਂ ਪਹਿਲੇ ਵਾਲੇ ਨੇ ਆਮ ਦੇਖੀ ਆ ਉਸ ਤੋਂ ਬਾਅਦ ਬਾਬੇ ਨਾਨਕ ਦਾ ਲਿਬਾਸ ਕਿਹੇ ਜਆ ਬਣਾਇਆ ਗਿਆ ਇੱਕ ਸੋਹਣਾ ਚੋਲਾ ਲਾਲੀ ਭਖਦੀ ਚਿਹਰੇ ਦੇ ਉੱਤੇ ਉਹਨਾਂ ਦੇ ਅੱਗੇ ਫਰੂਟ ਕੇਲੇ ਸੰਤਰੇ ਰੱਖੇ ਹੋਏ ਹੱਥ 'ਚ ਮਾਲਾ ਫੜਾਈ ਆ ਤੇ ਮਾ ਬਾਲਾ ਤੇ ਮਰਦਾਨਾ ਇੱਕ ਚੋਰ ਕਰੀ ਜਾਂਦਾ ਇੱਕ ਇਹ ਘਾੜ ਤਕੜੀ ਗਈ ਕਿਉਂਕਿ ਆਪ ਉਹ ਜੇ ਬਣਨਾ ਸੀ ਇਹ ਗਲਤੀਆਂ ਜਿਹੜੀਆਂ ਉਹਨਾਂ ਲੋਕਾਂ ਦੀਆਂ ਕੀਤੀਆਂ ਖਾੜਕੂਆਂ ਨੇ ਕੀਤੀਆਂ ਤੇ ਉਸ ਤੋਂ ਬਾਅਦ ਲੋਕਾਂ ਪੇਸ਼ ਆਮ ਲੋਕਾਂ ਦੀਆਂ ਭੁਗਤੀਆਂ ਆਮ ਲੋਕਾਂ ਦੀ ਕਦੇ ਅਸੀਂ ਇਹ ਚੀਜ਼ਾਂ ਵਿਚਾਰ ਕੇ ਸੋਚਾਂਗੇ ਕਿ ਨਹੀਂ ਅਸੀਂ ਹਰ ਕਿਨੁੱਕੇ ਰਸੇ ਰੱਖ ਦੀ ਅਸੀਂ ਇੱਥੋਂ ਤੱਕ ਆਏ ਕਿਉਂ ਮੈਨੂੰ ਬਹੁਤ ਮੁੰਡਿਆਂ ਦੇ ਫੋਨ ਆਏ ਜੀ ਤੁਹਾਨੂੰ ਇਸ ਵੇਲੇ ਮਰਨ ਦੀ ਮਦਦ ਕਰਨੀ ਚਾਹੀਦੀ ਮੈਂ ਜਦੋਂ ਇਹਨੇ ਚਰਨ ਘਾਟਲਾ ਕੰਮ ਕੀਤਾ ਮੈਂ ਕਰਨ ਲੱਗਿਆ ਸੀ ਅਚਾਨਕ ਮੈਨੂੰ ਅਗਲੇ ਦਿਨ ਲੜਕੀ ਦਾ ਫੋਨ ਆਉਂਦਾ ਉਸੇ ਕੁੜੀ ਦਾ ਜਿਹਦੇ ਨੇ ਮੋਢੇ ਤੇ ਰੱਖ ਕੇ ਚਲਾਈ ਉਹ ਕਾਂਡ ਜੋ ਬਾਬੇ ਨੇ ਕੀਤਾ ਮੈਂ ਕਹਿੰਦਾ ਵੀ ਉਹਨੂੰ ਗੋਲੀ ਮਾਰ ਦੇਣੀ ਚਾਹੀਦੀ ਸੀ ਜੇ ਇਹਦੇ ਚੜਖ ਹੁੰਦੀ ਹੈ ਤਿੰਨ ਦਿਨ ਚੱਕੀ ਫਿਰਦਾ ਰਿਹਾ ਤੇ ਬਾਅਦ ਵਿੱਚ ਉਹਨੂੰ ਕਹਿੰਦਾ ਸੀਗਾ ਵੀ ਵਾਹ ਲਾ ਲੇ ਪੁਲਿਸ ਜਿੱਦਣੇ ਬਾਹਰ ਆ ਗਿਆ ਸੀ ਛੱਡਣਾ ਨਹੀਂ ਉਹ ਫਿਰਦਾ ਆ ਉਹਦੇ ਪਿਛਲੀਆਂ ਕਹਾਣੀਆਂ ਕੁਝ ਹੋਰ ਹੁੰਦੀਆਂ ਉੱਥੋਂ ਤੱਕ ਅਸੀਂ ਜਾ ਹੀ ਨਹੀਂ ਸਕਦੇ ਮੇਰੇ ਕਰਤਾਰ ਬਾਰੇ ਕਿਸੇ ਨੇ ਪਤਾ ਕਰਨਾ ਤੇ ਮੇਰੇ ਪਿੰਡ ਤੋਂ ਵੱਧ ਕੋਈ ਨਹੀਂ ਜਾਣਦਾ ਇਹਨਾਂ ਲੋਕਾਂ ਦੇ ਪਿੰਡਾਂ ਤੇ ਜਾ ਕੇ ਇਹਨਾਂ ਦੇ ਪਿੰਡ ਜਾ ਕੇ ਇਹਨਾਂ ਦੇ ਕਰਤਾਰ ਪਤਾ ਕਰ ਲੋ ਕੌਣ ਨੇ ਲੋਕ ਇਹ ਮੈਂ ਦੋ ਸ਼ੰਕੇ ਮੇਰੇ ਮਨ ਦੇ ਵਿੱਚ ਇਹਦੇ ਪ੍ਰਤੀ ਵੜੇ ਇੱਕ ਫਰੀਦਕੋਟ ਸੀਆਈਏ ਦੇ ਵਿੱਚ ਇੱਕ ਮੁੰਡਾ ਸੁਸਾਇਡ ਕਰ ਜਾਂਦਾ ਉਹਦੀ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਸਿੱਟ ਦਿੰਦੀ ਹੈ ਪੁਲਿਸ ਰਾਤ ਨੂੰ ਉਹ ਲੱਭਦੀ ਨਹੀਂ ਉੱਥੇ ਸਾਡੇ ਇਨਸਪੈਕਟਰ ਨਰਿੰਦਰ ਸਿੰਘ ਗਿੱਲ ਅਸੀਂ ਇਕੱਠਿਆਂ ਨੇ ਦੋਨੋਂ ਨੇ ਡਿਊਟੀ ਕੀਤੀ ਆ ਉਹ ਆਪਦੇ ਗੋਲੀ ਮਾਰ ਕੇ ਸੁਸਾਇਡ ਕਰ ਜਾਂਦੇ ਆ ਚਲੋ ਅਸੀਂ ਸਾਰਿਆਂ ਦੇ ਸਾਡੀ ਚਿੰਤਾ ਸੀ ਸਾਡਾ ਇੱਕ ਇਨਸਪੈਕਟਰ ਸੁਸਾਇਡ ਕਰ ਗਿਆ ਸਾਰੇ ਜਿੱਥੇ ਜਿੱਥੇ ਦਿਮਾਗ ਜਿੱਥੇ ਚੱਲਦਾ ਸੀ ਹਰ ਇੱਕ ਬੰਦਾ ਆਪਦਾ ਲਾ ਰਿਹਾ ਸੀ ਹਰ ਇੱਕ ਪੁਲਿਸ ਅਫਸਰ ਉੱਥੇ ਇਹ ਇਹਦੀ ਇੱਕ ਜਾਂ ਇੱਕ ਇਹਦੀ ਇਹਦਾ ਜ਼ਿਕਰ ਆਉਂਦਾ ਕਿਸੇ ਗੱਲ ਦਾ ਸਾਡੇ ਕੋਲੇ ਕੋਈ ਸਾਡੇ ਇਨਫੋਰਮ ਆਉਂਦੀ ਆ ਇਹਦਾ ਜ਼ਿਕਰ ਕਰਦੇ ਆ ਕਹਿੰਦਾ ਵੀ ਜਿਹੜਾ ਫਰੀਦਕੋਟ ਨੂੰ ਕੰਮ ਹੋਇਆ ਜੀ ਉਹ ਕੁੜੀ ਵਾਲਾ ਕੰਮ ਸੀ ਉਹ ਅਸੀਂ ਚਕਾਇਆ ਸੀ ਉਹਦਾ ਬਾਅਦ ਚੋ ਬੰਦਾ ਮਰ ਗਿਆ ਕਹਿੰਦਾ ਫਿਰ ਉਹ ਟਿਕਾਣੇ ਲਾਸ਼ ਸਾਨੂੰ ਲਾਉਣੀ ਪਈ ਇੱਥੋਂ ਪਤਾ ਕਰੋ ਵੀ ਇਹ ਫਿਰ ਬੰਦੇ ਕੌਣ ਨੇ ਜੇ ਇਹ ਸੀਆਈਏ ਦੇ ਵਿੱਚੋਂ ਲਾਸ਼ਾਂ ਟਿਕਾਣੇ ਲਾਉਂਦੇ ਆ ਤੇ ਮੈਂ ਦੋ ਅਫਸਰਾਂ ਨੂੰ ਕਿਹਾ ਵੀ ਉਹ ਤੋਂ ਪੁੱਛ ਕੇ ਸ ਕਰੋ ਹੁਣ ਅੱਜ ਦਾ ਵੱਡਾ ਸ਼ੰਕਾ ਇਹ ਆ ਕਿਸੇ ਦੇ ਖਿਲਾਫ ਕੀ ਇਨਕੁਆਰੀ ਸਟਾਰਟ ਹੋ ਜੇ ਤੇ ਪੁਲਿਸ ਐਲਓਸੀ ਜਾਰੀ ਕਰ ਦਿੰਦੀ ਬੰਦਾ ਭੱਜਣਾ ਜਾਵੇ ਇਹਦੇ ਖਿਲਾਫ ਤਾਂ 7-8 ਮੁਕੱਦਮੇ ਦਰਜ ਇਹਦੇ ਖਿਲਾਫ ਕਿਸੇ ਨੇ ਐਲਓਸੀ ਜਾਰੀ ਕਿਉਂ ਨਹੀਂ ਕੀਤੀ ਜਿੱਥੇ-ਜਿੱਥੇ ਕੇਸ ਦਰਜ ਹੋਏ ਉਹਨਾਂ ਦੀਆਂ ਖੁੱਲੋਂ ਇਨਕੁਆਰੀਆਂ ਕਿਵੇਂ ਭੱਜ ਗਿਆ ਦੇ ਛੱਡ ਕੇ ਬੰਦਾ ਫਿਰ ਭੱਜਿਆ ਕਿਉਂ ਮਰਿਆ ਸਭ ਦੂਜਿਆਂ ਦੇ ਗਲ ਚ ਪਾ ਕੇ ਉਹਨਾਂ ਦੇ ਤੇ ਆ ਆ ਭੱਜ ਗਿਆ ਕਿਉਂਕਿ ਪਰਤਾਂ ਬਹੁਤ ਖੁੱਲਦੀਆਂ ਸੀ ਹੁਣ ਜਗਰਾਉਂ ਵਾਲੀ ਕੁੜੀ ਦਾ ਮੈਂ ਤੁਹਾਨੂੰ ਪਹਿਲਾਂ ਇੱਕ ਮੈਸੇਜ ਦਿਖਾਉਣਾ ਫਿਰ ਆਪਾਂ ਅੱਗੇ ਚੱਲਦੇ ਹਿੱਥੋਂ ਇਹਨਾਂ ਦੇ ਕਿਰਦਾਰ ਦਾ ਇਹਨਾਂ ਲੋਕਾਂ ਦਾ ਪਤਾ ਲੱਗਦਾ ਕਿਉਂਕਿ ਮੁੱਦੇ ਸਮਾਜ ਦੇ ਉਹ ਇੱਕ ਫੜਦੇ ਆ ਵੀ ਜਿੱਥੇ ਸਮਾਜ ਦੀ ਸਮਾਜ ਹੱਟ ਕੀਤਾ ਹੋਇਆ ਜਿੱਥੇ ਲੋਕਾਂ ਦੀ ਭਾਵਨਾ ਜੁੜੀ ਹੋਈ ਹੈ ਇਹਦੀਆਂ ਕੋਈ ਰਿਕਾਰਡਿੰਗਾਂ ਮੇਰੇ ਕੋਲੇ ਪਈਆਂ ਜਦੋਂ ਜੋਨੀ ਬਾਬੇ ਤੋਂ ਇਹ ਉਹਨੂੰ ਦੱਬ ਕੇ ਮਾਰਦਾ ਸੀਗਾ ਇੱਕ ਤੋਂ ਫੋਨ ਕਰਾਈ ਜਾਂਦਾ ਸੀ ਅਮਰੀਕਾ ਤੋਂ ਵੀ ਮੈਂ ਗੋਰਡੀ ਬਰਾਡ ਬੋਲਦਾ ਮੈਂ ਕਿਹਾ ਤੂੰ ਮੈਨੂੰ ਨੰਬਰ ਦੇ ਜਦੋਂ ਮੈਂ ਉਹਦੇ ਨਾਲ ਗੱਲ ਕੀਤੀ ਮੁੜ ਕੇ ਉਹ ਜੋ ਆਗ ਸੀਗਾ ਇਹਨੂੰ ਕੋ ਤੇ ਜਾਣਦਾ ਜੂੰਦਾ ਸੀ ਉਹ ਬਾਬੇ ਜੋਨੀ ਨੂੰ ਦਬਕੇ ਮਾਰਦਾ ਸੀਗਾ ਵੀ ਤੂੰ ਮੇਰੇ ਉਹਨੀਆਂ ਡਿਲੀਟ ਕਰ ਦੇ ਜਿਹੜੀਆਂ ਰਿਕਾਰਡਿੰਗਾਂ ਮੇਰੇ ਕੋਲ ਸਾਰੀਆਂ ਆਏਗੀਆਂ ਪਰ ਮੈਂ ਮੈਂ ਉਹ ਛੇੜਦੀਆਂ ਨਹੀਂ ਚਾਹੁੰਦਾ ਸੀ ਚਲੋ ਜੇ ਕਿਸੇ ਨੇ ਚੰਗਾ ਕੀਤਾ ਉਹਨੂੰ ਚੰਗਾ ਕਹਿਣਾ ਚਾਹੀਦਾ ਪਰ ਇਹਨੇ ਉੱਥੇ ਵੀ ਲੜਕੀ ਨਾਲ ਕੀ ਕੀਤਾ ਆ ਦੋ ਪ੍ਰੂਫ ਤੁਸੀਂ ਤਰਕ ਦੇ ਆਧਾਰ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ ਮੇਰੀ ਕੋਈ ਇਹਨਾਂ ਨਾਲ ਨਿੱਜੀ ਦੁਸ਼ਮਣੀ ਨਹੀਂ ਜਿਵੇਂ ਇਹਦੀ ਪਿਛਲੀ ਜ਼ਿੰਦਗੀ ਫਰੋਲਣ ਲੱਗ ਗਿਆ ਨਾ ਤੇ ਫਿਰ ਵਿੱਚ ਹੀ ਕੱਖ ਨਹੀਂਗਾ ਮੋਗੇ ਤੋਂ 4 ਕਿਲੋਮੀਟਰ ਦਾ ਪਿੰਡ ਹੈ ਤੇ 20 ਸਾਲ ਮੈਂ ਮੋਗੇ ਨੂੰ ਡਿਊਟੀ ਕੀਤੀ ਹੈ ਸੀਆਈਏ ਤੇ ਸੀਆਈਏ ਦੇ ਵਿੱਚ ਜੰਮਣ ਤੋਂ ਲੈ ਕੇ ਮਰਨ ਤੱਕ ਦੀ ਕੁੰਡਲੀ ਪਈ ਹੁੰਦੀ ਹੈ ਇਹ ਜੇ ਬੰਦਿਆਂ ਦੀ ਪਰ ਅਸੀਂ ਇਹ ਏਡੇ ਏਡਾ ਛੋਟਾ ਲੇਬਲ ਨਹੀਂ ਰੱਖਿਆ ਵੀ ਇਹ ਜੇ ਬੰਦਿਆਂ ਚ ਉਲਝਦੇ ਫਿਰਾਂਗੇ ਪਰ ਜਿੱਥੇ ਝੂਠ ਫੁਲਾਇਆ ਜਾ ਰਿਹਾ ਵੇ ਉੱਥੇ ਬੋਲਣਾ ਜ਼ਰੂਰੀ ਆ ਮੈਨੂੰ ਕਈ ਕਹਿੰਦੇ ਆ ਮੈਂ ਪੁਲਿਸ ਦੀ ਨੌਕਰੀ ਕੀਤੀ ਆ ਮੇਰੇ ਤੇ ਦੋ ਇਲਜ਼ਾਮ ਲੱਗ ਸਕਦੇ ਆ ਜਾਂ ਤਾਂ ਮੈਂ ਕਰਪਟ ਹੋ ਸਕਦਾ ਵੀ ਮੈਂ ਤਾਂ ਜੀ ਲੋਕਾਂ ਨੂੰ ਬਹੁਤ ਲੁੱਟਿਆ ਹੋਊਗਾ ਫੋਟੋ ਜੋ ਕੋਈ ਬੰਦਾ ਮੇਰੇ ਘਰੇ ਆਉ। ਮੇਰੀ ਲੁੱਟ ਪਾਟ ਕੀਤੀ ਤੁਹਾਨੂੰ ਮੇਰੇ ਘਰ ਤੋਂ ਦਿਖ ਜੂਗੀ। ਦੂਸਰਾ ਮੈਂ ਕਿਸੇ ਦੇ ਬੱਚੇ ਬਾਰੇ ਹੋ ਸਕਦੇ ਤਰਕੀਆਂ ਰਹਿਣ ਵਾਸਤੇ। ਕਿਸੇ ਨੂੰ ਕੋਈ ਧੱਕੇ ਕੀਤੇ ਹੋ ਸਕਦੇ ਆ। ਮੈਂ ਆਪਦਾ ਕੈਰੇਕਟਰ ਵੀ ਸੰਭ ਕੇ ਰੱਖਿਆ ਉਹਦਾ ਕਿਰਦਾਰ ਵੀ ਸੰਭ ਕੇ ਰੱਖਿਆ। ਮੈਂ ਨਹੀਂ ਕਹਿੰਦਾ ਕਿ ਮੈਂ ਇਕੱਲਾ ਇਹ ਜੇ। ਮੇਰੇ ਨਾਲ 6-7 ਮੁੰਡੇ ਕੰਮ ਕਰਦੇ ਸੀ ਮੈਂ ਤੁਹਾਨੂੰ ਨਾ ਲੈ ਕੇ ਦੱਸਦਾ। ਇੱਕ ਤਾਂ ਮੁੰਡਾ ਥੋੜੇ ਦਿਨ ਪਹਿਲਾਂ ਹੋਇਆ ਹਸ਼ਿਆਰ ਮੁੰਡੇ ਦੀ ਡੈਥ ਹੋਈ ਆ ਧਰਮਕੋਟ ਤੋਂ ਮੇਰੇ ਨਾਲ ਲੱਗਾ ਰਿਹਾ ਉਹ ਉਸ ਮੁੰਡੇ ਨੇ ਆਉਦੀ ਸਾਰੀ ਨੌਕਰੀ ਚ ਕਿਸੇ ਤੋਂ ਜ਼ਿਆਦਾ ਕੱਪ ਨਹੀਂ ਪੀਤਾ ਉੱਥੇ ਮੁੰਡਾ ਕਰਮਚੰਦ ਇਨਚਾਰਜ ਸਕਿਉਰਿਟੀ ਬਰਾਜ ਦਾ ਜਿਹੜਾ ਮੇਰੀ ਥਾਂ ਤੇ ਲੱਗਿਆ ਲਵਾ ਕੇ ਗਿਆ ਸੀ ਮੈਂ ਸੌਹ ਦੇ ਸਕਦਾ ਮੁੰਡਾ ਸਾਬਤ ਸੂਰਤਾ ਔਰ ਗੁਰੂ ਦਾ ਸਿੱਖਾ ਅਮਰਤਾਰੀ ਆ ਇਹ ਕਰਮਚੰਦ ਹੈ ਇਸ ਮਿਲੋ ਦਾ ਨਾ ਕਰਮ ਸਿੰਘ ਹੈ ਜ਼ਿਆਦਾ ਕੱਪ ਨਹੀਂ ਆਉਦੀ ਨੌਕਰੀ ਚ ਪੀਤਾ ਕਲਵੰਤਾ ਮੁੰਡਾ ਖੋਸਿਆਂ ਤੋਂ ਹਰਜੀਤ ਸਿੰਘ ਕੈਸ਼ੀਅਰ ਸਿਆ ਸਾਡੇ ਇਨਸਪੈਕਟਰ ਨੇ ਹੁਣ ਇਨਚਾਰਜ ਟ੍ਰੈਫਿਕ ਨਹੀਂ ਓਮਾ ਸਿੰਘ ਆ ਮੁੰਡਾ ਦਫਤਰ ਟੈਲੀਫੋਨ ਆਪਰੇਟਰ ਦੇ ਆ ਕੁਲਵੰਤ ਆ ਮੁੰਡਾ ਖੋਸਿਆਂ ਤੋਂ ਜਿੰਨੇ ਬੰਦਿਆਂ ਨੇ ਮੇਰੇ ਨਾਲ ਕੰਮ ਕੀਤਾ ਕਿਸੇ ਤੇ ਵੀ ਕੋਈ ਉਂਗਲ ਚੱਕ ਕੇ ਦਿਖਾ ਦੇਵੇ ਤਾਉਣ ਮੈਂ ਵੜਾ ਦੂੰਗਾ ਪੇਕ ਰੁਪਈਏ ਦਾ ਦੋਸ਼ ਲਾ ਦੇਵੀ ਹਜੇ ਮੇਰੇ ਤੇ ਕੋਈ ਲੱਗ ਸਕਦਾ ਮੈਂ ਨਹੀਂ ਇਹ ਗੱਲ ਕਹਿੰਦਾ ਮੈਂ ਫੀਲਡ ਦੀ ਨੌਕਰੀ ਕੀਤੀ ਆ ਮੈਂ ਨਹੀਂ ਕਦੇ ਮੁੱਕਰਦਾ ਜਿਹੜਾ ਕੁਝ ਹੋਇਆ ਗਲਤ ਕਿਤੇ ਗਲਤੀ ਹੋਈ ਆ ਪਰ ਕਦੇ ਨਹੀਂ ਇਸ ਚੀਜ਼ ਤੋਂ ਪਿੱਛੇ ਭੱਜੀ ਉਹ ਲੜਕੀ ਜਦੋਂ ਮੈਨੂੰ ਫੋਨ ਕਰਦੀ ਆ ਨਾ ਤੇ ਮੈਨੂੰ ਉਦੋਂ ਇਹਦੇ ਤੇ ਲੱਗਿਆ ਯਾਰ ਮੈਂ ਕਿਹਾ ਵੀ ਕੇਵ ਜਾ ਬੰਦਾ ਯਾਰ ਵੀ ਇਹ ਤਾਂ ਬੜੇ ਹਲਕੇ ਕਿਰਦਾਰ ਦੇ ਲੋਕ ਆ ਯਾਰ ਵੀ ਇਹੇ ਜਿھے ਨਿਕਲੇ ਫਿਰਦੇ ਆ ਉਹ ਲੜਕੀ ਦਾ ਮੈਨੂੰ ਫੋਨ ਆਉਂਦਾ ਕਹਿੰਦੀ ਵੀਰ ਜੀ ਵੀ ਰਾਤ ਮੈਨੂੰ ਪਹਿਲਾਂ ਤਾਂ ਮੇਰੇ ਨਾਲ ਭਰਾ ਬਣ ਕੇ ਥਾਣੇ ਗਿਆ ਮੇਰਾ ਪਰਚਾ ਕਰਾਉਣ ਤੇ ਭਰਾ ਬਣ ਕੇ ਮੇਰੇ ਹੀ ਐਫ ਆਈ ਆਰ ਤੇ ਨੇ ਬਤੌਰ ਗਾਰਡੀਅਨ ਸਾਈਨ ਕੀਤੇ ਹੋਏ ਮੈਂ ਤੁਹਾਨੂੰ ਐਫ ਆਈ ਆਰ ਵੀ ਦਿਖਾਉਂਦਾ ਆ ਆ ਪਈ ਆ ਜੀ ਆ ਪੜਿਓ ਤੁਸੀਂ ਇਹ ਘਟਨਾ ਬਾਰੇ ਦੱਸਿਆ ਤੇ ਮੈਂ ਅੱਜ ਸਮੇਤ ਅਮਰਤਪਾਲ ਸਿੰਘ ਮਹਿਰੋ ਦੇ ਥਾਣਾ ਪੁਲਿਸ ਸਿਟੀ ਜਗਰਾਉਂ ਆ ਰਹੀ ਸੀ ਤੇ ਰਸਤੇ ਵਿੱਚ ਮਿਲ ਗਏ ਹੋਏ ਅਮਰਤਪਾਲ ਸਿੰਘ ਨੇ ਬਿਆਨ ਲਿਖਾ ਦਿੱਤਾ ਪੜ ਸੁਣ ਲਿਆ ਠੀਕ ਹੈ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ ਐਸਡੀ ਰਮਨਦੀਪ ਕੌਰ ਤਾਇਦ ਅਮਰਤਪਾਲ ਸਿੰਘ ਮਹਿਰੋ ਆ ਪੜ ਲਓ ਗਾਰਡੀਅਨ ਦਾ ਮਤਲਬ ਹੁੰਦਾ ਵੱਡਾ ਭਰਾ ਬਣ ਕੇ ਜਾਣਾ ਪਿਓ ਦੀ ਥਾਂ ਤੇ ਜਾਣਾ ਉਸ ਲੜਕੀ ਦਾ ਤੂੰ ਪਿਓ ਬਣ ਕੇ ਗਿਆ ਜਦੋਂ ਪਰਚਾ ਦਰਜ ਹੋ ਗਿਆ ਜਦੋਂ ਉਹਦੇ ਡੇਰੇ ਦੇ ਵਿੱਚੋਂ ਸਾਰਾ ਸਮਾਨ ਲੁੱਟ ਲਿਆ ਸੋਨਾ ਸਾਨਾ ਜੋ ਉਹਦੇ ਸੀਗਾ ਚੱਕ ਲਿਆ ਜਿੱਥੇ ਮੁੜ ਕੇ ਇਹ ਪੁਲਿਸ ਦੇ ਉਹ ਡੀਐਸਪੀ ਸਾਹਿਬ ਤੇ ਦੋਸ਼ ਲਾਈ ਜਾਂਦਾ ਸੀ ਵੀ ਮੇਰੇ ਤੇ ਉਹ ਸੋਨੇ ਦਾ ਤੇ ਪੈਸੇ ਦਾ ਦੋਸ਼ ਲਾਉਂਦੇ ਆ ਉਹ ਵੀ ਤੁਹਾਨੂੰ ਇੱਕ ਰਿਕਾਰਡਿੰਗ ਅੱਗੇ ਸੁਣਾ ਕੇ ਮੈਂ ਕਲੀਅਰ ਕਰੂੰਗਾ ਉਸ ਤੋਂ ਬਾਅਦ ਇਹ ਕੁੜੀ ਨੂੰ ਮੈਸੇਜ ਭੇਜਦਾ ਕਹਿੰਦਾ ਵੀ ਮੈਂ ਆਪਣੇ ਗਰੁੱਪ ਵਿੱਚ ਪਾਤਾ ਵੀ ਤੂੰ ਬਾਬੇ ਦੀ ਮਸ਼ੂਕ ਹੈ ਆ ਕਰਤਾਰ ਹੈ ਇਹਨਾਂ ਲੋਕਾਂ ਦੇ ਜਿੱਥੋਂ ਇਹ ਸ਼ੱਕ ਸ਼ੱਕ ਪੈਦਾ ਹੁੰਦੇ ਨੇ ਨਾ ਚੀਜ਼ਾਂ ਦੇ ਵੀ ਤੂੰ ਜਾਣਦੇ ਬਾਬਾ ਜਾਨ ਸਾਨੂੰ ਸਬੂਤ ਚਾਹੀਦੇ ਸੀ ਅਸੀਂ ਉਹ ਤੇਰੇ ਤੋਂ ਲੈਣੇ ਸੀ ਤੇਰੇ ਦੇ ਸੀ ਮਿੱਠੇ ਪਿਆਰੇ ਹੋ ਕੇ ਬਲੇ ਆਹ ਮੈਸੇਜ ਇਹਨੇ ਉਹ ਕੁੜੀ ਨੂੰ ਕੀਤਾ ਪਰ ਇਹ ਮੈਸੇਜ ਕੁੜੀ ਨੇ ਸੇਵ ਕਰ ਲਿਆ ਕਿਸੇ ਹੋਰ ਫੋਨ 'ਚ ਤੇ ਇਹ ਰਾਤ ਨੂੰ ਜਾ ਕੇ ਜਦ ਨੂੰ ਪਤਾ ਲੱਗਿਆ ਵੀ ਜੇ ਇਹ ਕੁੜੀ ਨੇ ਇਹ ਮੈਸੇਜ ਵਾਇਰਲ ਕਰਤਾ ਤੇ ਮੇਰੇ ਤਾਂ ਪੱਲੇ ਹੀ ਕੱਖ ਨਹੀਂ ਰਹਿਣਾ ਇਹ ਜਾ ਕੇ ਰਾਤ ਨੂੰ 2:30 ਵਜੇ ਜਾ ਕੇ ਕੁੜੀ ਦਾ ਫੋਨ ਖੋ ਕੇ ਲਿਆਂਦਾ ਉਹਦਾ ਗਰੀਬਣੀ ਦਾ ਇਸੇ ਸਦਮੇ 'ਚ ਉਸ ਕੁੜੀ ਦੀ ਮਾਂ ਮਰ ਗਈ ਥੋੜੇ ਥੋੜੇ ਦਿਨਾਂ ਬਾਅਦ ਹੀ ਵੀ ਸਾਡੇ ਨਾਲ ਇਹ ਬਣ ਕੀ ਗਿਆ ਆਹ ਮੈਸੇਜ ਪੜ ਲਓ ਇਹ ਕੀ ਲਿਖਦਾ ਮੈਂ ਥੋੜਾ ਜਿਹਾ ਪੜ ਕੇ ਤੁਹਾਨੂੰ ਸੁਣਾ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸਿੱਖ ਸੰਗਤ ਨੂੰ ਇਸ ਬੇਨਤੀ ਨੂੰ ਸਮਝੋ ਤੇ ਸ਼ੇਅਰ ਕਰੋ ਲ ਮੈਂ ਚੈਲੰਜ ਕਰਦਾ ਕਿਸੇ ਇੱਕ ਵੀ ਫੋਨ ਤੇ ਮੈਸੇਜ ਗਿਆ ਹੋਵੇ ਇਸ ਕੁੜੀ ਤੇ ਫੋਨ ਤੋਂ ਇਲਾਵਾ ਕਿਸੇ ਗਰੁੱਪ 'ਚੇ ਮੈਸੇਜ ਪਿਆ ਹੋਵੇ ਇਹ ਦਿਖਾ ਦੇਵੇ ਸਜ਼ਾ ਜੋ ਤੁਸੀਂ ਦਿਓਗੇ ਮੈਂ ਲਵਾਂਗਾ ਪਰ ਇੰਨਾ ਝੂਠ ਨਾ ਗੱਲਾਂ ਕੁਝ ਹੋਰ ਨੇ ਇਹ ਭੱਜਿਆ ਵੀ ਤਾਂ ਅਗਰ ਇਹ ਪੁਲਿਸ ਦੇ ਹੱਥ ਚ ਆ ਜਾਂਦਾ ਬਹੁਤ ਕੁਛ ਇਹਦੇ ਚੋਂ ਨਿਕਲਣਾ ਸੀ ਮੈਂ ਤੁਹਾਨੂੰ ਪਹਿਲਾਂ ਦੱਸ ਗਿਆ ਥਿਆ ਸੀ ਆਈਏ ਫਰੀਦਕੋਟ ਦੀ ਇਹ ਇਹਦਾ ਸਾਰਾ ਮੈਟਰ ਹੀ ਸ਼ੱਕੀ ਆ ਦੀਆਂ ਅੱਖਾਂ ਦੇਖ ਲਿਓ ਇਹਦਾ ਮੂੰਹ ਦੇਖ ਲਿਓ ਗੱਲ ਕਰਦੇ ਦਾ ਇਹਦੀਆਂ ਅੱਖਾਂ ਕੁਝ ਹੋਰ ਹੀ ਬਿਆਨ ਕਰਦੀਆਂ ਕੋ ਸਾਫ ਝਲਕਦੀ ਹੈ ਵੀ ਦਿਮਾਗ ਦੇ ਵਿੱਚ ਕੀ ਚੱਲਦਾ ਇਹਦੇ ਕੋਈ ਤੁਸੀਂ ਪ੍ਰੈਸ ਕਾਨਫਰੰਸ ਚੱਕ ਲਿਓ ਉਹਦੇ ਤਿੰਨ ਹੀ ਲੱਖ ਜੁਹੰਦੇ ਇਹਦੇ ਕੋਲ ਸਰੀਰਕ ਸੰਬੰਧ ਬਲਾਤਕਾਰ ਤੇ ਆਹ ਵੀ ਦੂਜਾ ਨਗੇਜਵਾਜੀ ਸਲੀਲਤਾ ਦੀ ਯਾਰ ਚਾਰ ਪੰਜ ਮੁੰਡੇ ਮਾਰਦੇ ਝੂਠਾ ਮੈਂ ਪੁਲਿਸ ਚ ਰਿਹਾਂ ਯਾਰ ਮੈਂ ਬੋਲ ਰਿਹਾ ਉਹਨਾਂ ਬੱਚਿਆਂ ਦੇ ਹੱਕ ਚ ਮੈਂ ਗੋਨੇਆਣੇ ਵਾਲੇ ਪਰਿਵਾਰ ਦੇ ਕੋਲ ਗਿਆ ਨਹੀਂ ਸੀ ਮੈਂ ਜਾਣਾ ਮੈਂ ਇਕੱਠਾ ਕਰੀ ਜਾਂਦਾ ਸੀ ਵੀ ਕੀ ਕੀ ਮੈਂ ਕਦੇ ਤਤੀ ਗੱਲ ਨਹੀਂ ਕਰਦਾ ਹੁੰਦਾ ਸਬਰ ਨਾਲ ਚੱਲਦਾ ਉਹਦੇ ਚ ਬਹੁਤ ਕੁਛ ਮੇਰੇ ਹੱਥ ਲੱਗ ਗਿਆ ਬਠਿੰਡੋ ਮਲਾਜਮਾਂ ਨੇ ਦੱਸਿਆ ਮੈਂ ਜਸਪ੍ਰੀਤ ਵਾਲੇ ਤੇ ਰੌਲਾ ਪਾਇਆ ਕਰਨਾਲ ਬਾਠ ਵਾਲੇ ਤੇ ਰੌਲਾ ਪਾਇਆ ਤਿੰਨ ਮੁੰਡੇ ਜੁਪੀ ਜਮਾਰ ਦਿੱਤੇ ਉਹਨਾਂ ਤੇ ਮੈਂ ਬੋਲਿਆ ਮੇਰੀਆਂ ਵੀਡੀਓ ਚੱਕ ਲਓ ਕੋਈ ਇਹਨਾਂ ਚ ਇੱਕ ਵੀ ਬੰਦਾ ਬੋਲਿਆ ਤੇ ਮੈਨੂੰ ਦੱਸ ਦਿਓ ਹੁਣ ਦੋ ਤਿੰਨ ਮੁੱਦੇ ਪੂਰੇ ਪਖੇ ਸੀ ਲੁਧਿਆਣੇ ਇਲੈਕਸ਼ਨ ਚੱਲਦੇ ਆ ਲੁਧਿਆਣੇ ਦੀ ਕੁੜੀ ਆ ਬਠੰਡੇ ਪਾ ਉੱਥੇ ਬਠੰਡੇ ਆ ਉਹ ਇਨਸਾਫ ਮੰਗਣ ਵਾਸਤੇ ਲੁਧਿਆਣੇ ਬੈਠੇ ਸੀ ਬਠੰਡਾ ਲਿਆ ਕੇ ਕੁੜੀ ਮਾਰੀ ਗਈ ਕਨੈਕਸ਼ਨ ਜੁੜਦਾ ਨਹੀਂ ਸ਼ਰਸਾ ਨਾਲ ਇੱਕ ਸਿੱਖ ਮੁੰਡੇ ਨੂੰ ਕੁੱਟਮਾਰ ਕਰਦੇ ਆ ਬਠੰਡੇ ਰੇਜ ਦੀ ਉਹ ਘਟਨਾ ਇਹਦੇ ਪਿਛਲੇ ਕਾਰਨ ਤਾਂ ਦੇਖੋ ਯਾਰ ਕੋਈ ਦਿਮਾਗ ਵਰਤ ਲਿਆ ਕਰੋ ਥੋੜਾ ਬਹੁਤ ਆ ਰੱਬ ਨੇ ਦਿੱਤਾ ਆਦਾ ਚਰਨ ਘਾਟ ਵਾਲੇ ਸਾਧ ਤੇ ਕਾਰਵਾਈ ਕਰਨ ਲਈ ਸਾਨੂੰ ਅਸਲੀ ਸਬੂਤ ਤੇ ਜਾਣਕਾਰੀ ਤੇ ਜਿਹਦੇ ਨਾਲ ਬੀਤੀ ਉਹ ਗਵਾਹ ਚਾਹੀਦਾ ਸੀ ਇਹ ਬੀਬੀ ਮਿਲੀ ਅਸੀਂ ਸਿਰਫ ਸਾਰੇ ਪ੍ਰੂਫ ਆਪਦੇ ਹੱਥ ਚ ਕਰਨ ਲਈ ਬਾਬੇ ਦੀ ਮਸ਼ੂਕ ਦੀ ਹਾਂ ਚ ਹਾਮ ਲਾਈ ਇਹ ਵੀ ਨਹੀਂ ਕਿ ਅਸੀਂ ਕੁੜੀਆਂ ਦੀਆਂ ਸੁਣ ਲਈਆਂ ਤੇ ਕੁੜੀ ਬੇਕਸੂਰ ਹੈ ਬਾਬਾ ਕਸੂਰਵਾਰ ਨਹੀਂ ਇਦਾਂ ਨਹੀਂ ਜਿੰਨਾ ਸਮਾਂ ਐਕਸ਼ਨ ਨਹੀਂ ਕਰ ਸਕੇ ਉਹਨਾਂ ਸਮਾਂ ਅਸੀਂ ਬਥੇਰੇ ਪਾਪੜ ਵੇਲੇ ਬਾਬਾ ਹੱਥੇ ਠਾਵੇ ਸਾਡੇ ਬਾਬੇ ਨੇ 10 ਲੱਖ ਦੇਣਾ ਵੀ ਮੰਨਿਆ ਮੈਂ ਹਾਂ ਕੀਤੀ ਸ਼ਰਤ ਰੱਖੀ ਵੀ ਪੈਸੇ ਡੇਰੇ ਤੋਂ ਬਾਹਰ ਆ ਕੇ ਦੇਣੇ ਪੈਣਗੇ ਬਾਬਾ ਜਦੋਂ ਕੱਲ ਮਿਲਣ ਆਇਆ ਪਹਿਲਾ ਤੇਰੇ ਕੋਲ ਯਾਰ ਕੀ ਪਾਵਰ ਆ ਤੂੰ ਐਕਸ਼ਨ ਕਰਨ ਦੀਆਂ ਗੱਲਾਂ ਕਰਦਾ ਮੈਂ ਕਾਰਵਾਈ ਕਰਦਾ ਇੱਕ ਇੰਟਰਵਿਊ ਪਈ ਆ ਜਸਵੀਰ ਪੱਤਰਕਾਰ ਦੇ ਚੈਨਲ ਤੇ ਕਿਸੇ ਮੁੰਡੇ ਦੀ ਉਹ ਲਿਖਦਾ ਵੀ ਮੈਨੂੰ ਇਹ ਸੀਏਏ ਚੱਕੀ ਫਿਰਦਾ ਰਿਹਾ ਉਹ ਇੰਟਰਵਿਊ ਦੇ ਵਿੱਚ ਮੁੰਡਾ ਬੋਲ ਰਿਹਾ ਮੈਂ ਨਾ ਪੁੱਲ ਗਿਆ ਤੁਸੀਂ ਮੈਸੇਜ ਪੜ ਲਿਓ ਆ ਕੋਈ ਮਰਦਾਂ ਵਾਲੀਆਂ ਗੱਲਾਂ ਆ ਆ ਮਰਦ ਇਹ じゃ ਕੰਮ ਕਰਦੇ ਹੁੰਦੇ ਉਹ ਵੀ ਬਾਣੇ ਵਾਲੇ ਹੋਣ ਤੂੰ ਕੁੜੀ ਦੇ ਗਾਰਡੀਅਨ ਬਣ ਕੇ ਤੂੰ ਉਹਦਾ ਭਰਾ ਬਣ ਕੇ ਉਹਦਾ ਪਿਓ ਦੀ ਥਾਂ ਤੇ ਬਣ ਕੇ ਉਹਦੇ ਸਾਈਨ ਕਰਦਾ ਐ ਐਫ ਆਈ ਆਰ ਤੇ ਤੇ ਬਾਅਦ ਵਿੱਚ ਤੂੰ ਇਹ ਮੈਸੇਜ ਭੇਜਦਾ ਕਿੱਥੇ ਖੜੇ ਆ ਤੁਸੀਂ ਯਾਰ ਕਿਹੜੀ ਤੁਸੀਂ ਗੈਰਤ ਦੀ ਗੱਲ ਕਰਦੇ ਹੋ ਉਸ ਤੋਂ ਬਾਅਦ ਜਦੋਂ ਤੇਰੀ ਪੁਲਿਸ ਨੇ ਬਾਹ ਮਰੋੜ ਲਈ ਜਗਰਾਉਂ ਵਾਲੀ ਨੇ ਫਿਰ ਤੇਰਾ ਸੌਦਾ ਜਿਹੜਾ ਜਗਰਾਉਂ ਵਾਲੀ ਐਮ ਐਲ اے ਨਾਲ ਹੋਇਆ ਬੀਬੀ ਮਾਨੂਕੇ ਨਾਲ ਉਹਦੀ ਆ ਰਿਕਾਰਡਿੰਗ ਥੋੜੀ ਜਿਹੀ ਸੁਣ ਲਿਓ ਆ ਸੁਣਿਓ ਜੀ ਹਾਂਜੀ ਮਰਾ ਯੋਧਰ ਮੇਰੀ ਗੱਲਬਾਤ ਹੋ ਗਈ ਐ ਐਮ ਐਲ ਨੂੰ ਨਾ ਸੀ ਫੋਨ ਨਹੀਂ ਮੈਂ ਛੇੜ ਇਹਨੂੰ ਜਿਹੜੀ ਕੀ ਹੈ ਜਨਾਨੀ ਜੀ ਹਾਂ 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 ਸੇ ਮੈਂ ਹਾਂ ਤਾਂ ਵੀ ਕਰੋ ਕਿ ਕਰਦਾ ਸੈਟਮ ਤੁਸੀਂ ਤੁਹਾਨੂੰ ਫੋਨ ਨਹੀਂ ਆਉਣਾ ਕਿਸੇ ਦਾ ਵੀ ਨਾ ਜਾਣਾ ਚਲੋ ਇਹ ਨਹੀਂ ਪਾਸ ਤੁਸੀਂ ਬੇਫੇ ਮੈ ਰਹੋ ਜਨਗਰ ਸਾਹ ਜਾਂਦੇ ਆ ਵਰਾਏ ਗਰੂ ਆਏ ਗਰੂ ਆਏ ਚਲੋ ਦੇ ਪ੍ਰਮਾਣ ਵਾਲੀ ਮਾਰਿਆ ਨਾ ਅੱਜ ਚਲੋ ਕਰ ਲੈ ਲੋ ਸਾਧਵਾਰਾ ਜੀ ਹੁਣ ਚਲੋ ਥੈਂਕ ਯੂ ਭਾਜੀ ਭਾਰਾ ਜੀ ਤੂੰ ਬੈਠੂ ਈ ਬismillah ਸਾਬਤ ਕਰਨਾ ਤੁਸੀਂ ਕਹਿਣਾ ਕਿ ਅਮਰਤਪਾਲ ਸਿੰਘ ਮਹਿਰੋ ਦੁਕਾਨਵਾਲਾ ਤੇ ਦੇ ਦੇ ਤੇ ਆਇਆ ਸੀ ਰਾਤ ਠੀਕ ਹੈ ਠੀਕ ਹੈ ਉਹਦੇ ਨਾਲ ਤੇ ਮੱਦੇ ਸੀ ਤੇ ਮੈਨੂੰ ਫੋਨ ਆਇਆ ਮੈਂ ਚੱਕ ਲਿਆ ਮੈਂ ਬਿੱਕੀ ਇਹ ਥੋੜੀ ਜੀ ਰਿਕਾਰਡਿੰਗ ਲੰਮੀ ਆ ਸੁਣਾਉਂਗਾ ਤੁਹਾਨੂੰ ਮੈਂ ਸਾਰੀਆਂ ਆ ਬੇਵੇ ਜਵਾਬ ਦੇ ਹੈ ਨਾ ਅਸਲੀ ਮਰਦ ਤੇ ਗੁਰੂ ਦਾ ਸਿੱਖ ਹੈ ਜੇ ਕਹਿੰਦਾ ਮੈਂ ਅਸਲੀ ਸਿੱਖ ਹੈ ਹਜੇ ਦੇ ਪਿੰਡ ਦੀਆਂ ਰਿਕਾਰਡਿੰਗਾਂ ਪਈਆਂ ਪੈਸੇ ਕਿਵੇਂ ਕਿਸੇ ਬਿਮਾਰ ਬੱਚਿਆਂ ਦੇ ਮਗਾ ਕੇ ਤੇ ਕਿਵੇਂ ਅੱਧੇ-ਅੱਧੇ ਪੈਸੇ ਉਹਨਾਂ ਪਰਿਵਾਰਾਂ ਤੋਂ ਲਏ ਇੱਕ ਪਰਿਵਾਰ ਗਰੀਬ ਪਰਵਾਰ ਲੁਧਿਆਣੇ ਉਹਦੀ ਵੀਡੀਓ ਬਣਾ ਕੇ ਨੇ ਭੇਜੀ ਇਹਨੂੰ ਕਿਸੇ ਦੇ ਬਾਹਰੋਂ ਫੋਨ ਆ ਗਿਆ ਕਿਸੇ ਅਨਾਰੀਆਂ ਦੇ ਦੋਹਾਂ ਤਿੰਨਾਂ ਦੇ ਵੀ ਉਹ ਪਰਿਵਾਰ ਦੀ ਮਦਦ ਕਰਨੀ ਛਾਤਰ ਇਨਾਂ ਹੈ ਕਹਿੰਦਾ ਜੀ ਮੈਂ ਉੱਥੇ ਜਾ ਕੇ ਤੁਹਾਨੂੰ ਸਿੱਧੇ ਅਕਾਊਂਟ ਦੇ ਉਹਨਾਂ ਨੂੰ ਤੁਸੀਂ ਉਹਨਾਂ ਦੇ ਸਿੱਧਾ ਅਕਾਊਂਟ 'ਚ ਪੈਸੇ ਪਾ ਦਿਓ। ਜਦੋਂ ਜਾ ਕੇ ਉਹਨਾਂ ਦੇ ਅਕਾਊਂਟ 'ਚ ਆ ਗਿਆ ਤੇ ਸ਼ਾਮ ਨੂੰ ਚਲੇਗਾ ਕਹਿੰਦਾ ਕਿੰਨੇ ਕੁ ਪੈਸੇ ਆ ਗਏ ਉਹ ਕਹਿੰਦੇ 80000 ਰੁਪਏ ਆ ਗਏ। ਕਹਿੰਦਾ ਵੀ 40000 ਮੈਨੂੰ ਦੇ ਦਿਓ ਮੈਂ ਉੱਥੇ ਕਿਸੇ ਹੋਰ ਨੂੰ ਸੇਵਾ ਦੇਣੀ ਆ ਤੇ ਮੈਂ ਤੁਹਾਨੂੰ ਕੱਲ ਜਾਂ ਪਰਸੋਂ ਨੂੰ ਜਿਹੜਾ ਹੈਗਾ ਵੀ ਤੁਹਾਨੂੰ ਪਾ ਦੂੰਗਾ। ਉਹ ਪੈਸੇ ਅੱਜ ਪਾਉਂਦਾ ਇਹ ਬੰਦਾ। ਸਕੂਲ ਦੇ ਵਿੱਚ ਨੇ ਸੀਬਟ ਸਟਾਇਆ ਮੈਡਮ ਦੇ ਕੋਲੇ ਰਸੀਦ ਪਈ ਆ ਸਕੂਲ ਵਾਲਿਆਂ ਕੋਲੇ ਜਾ ਕੇ ਪੁੱਛ ਲਿਓ। ਉਦੋਂ ਪਿਛਲਾ ਇਹਨਾਂ ਲੋਕਾਂ ਪਰ ਤੁਸੀਂ ਕਿੰਨੇ ਕ ਗਮਰਾਹ ਹੋਵੋਗੇ ਕਿੰਨੇ ਕ ਝੂਠ ਇਹਨਾਂ ਲੋਕਾਂ ਦੇ ਸੁਣੋਗੇ ਕੀ ਇੱਕ ਕਤਲ ਦੇ ਨਾਲ ਲੱਚਰਤਾ ਖਤਮ ਹੋ ਜਾਊਗਾ ਆ ਸਿਕਿਉਰਟੀਆਂ ਲੈ ਲਈਆਂ ਅਗਲੇ ਨਹੀਂ ਆ ਉਹ ਤੋਂ ਜ਼ਿਆਦਾ ਬੋਲਣਗੇ ਇੱਥੇ ਮੋਗੇ ਦੇ ਵਿੱਚ ਇੱਕ ਬੰਦੇ ਨੇ ਸੰਤ ਜਰਨੈਲ ਸਿੰਘ ਪਿੰਡਰਾਲਾ ਦੇ ਖਿਲਾਫ ਕੋਈ ਗੱਲ ਬੋਲਤੀ ਅਸੀਂ ਜਥੇਬੰਦੀਆਂ ਨਾਲ ਗੱਲ ਕੀਤੀ ਸੀਗਾ ਚਲੋ ਇਹ ਤੋਂ ਮਾਫੀ ਮੁਫੀ ਮੰਗਵਾ ਦਿੰਨੇ ਆ ਤੇ ਤੁਸੀਂ ਆ ਵੀ ਇਹਨੂੰ ਆਪਾਂ ਗੱਲ ਨੂੰ ਨਵੇੜ ਗਿਆ ਕਿਉਂਕਿ ਸੰਤਾਂ ਦਾ ਕਰਤਾਰ ਬਹੁਤ ਵੱਡਾ ਕਿੱਥੇ ਜੀ ਉਹਦੇ ਚਿੱਠੀਆਂ ਦੋ ਸੱਟ ਗਏ ਐਵੇਂ ਫੁਕਰੇ ਤੈਨੂੰ ਚੱਕ ਦੇਣਗੇ ਤੈਨੂੰ ਉਹ ਕਰ ਦੇਣਗੇ ਉਹਨੂੰ 10 ਗਨ ਮੈਨ ਮਿਲ ਗਏ ਤੋ ਅਗਲੇ ਦਿਨ ਸੰਤਾਂ ਦਾ ਉਹਨੇ ਪੁਤਲਾ ਸਾੜਿਆ ਉਹ ਰੋਜ਼ ਗਾਲਾਂ ਕੱਢਣ ਲੱਗਿਆ ਉਹਨ ਸਕਿਉਰਿਟੀ ਦੇ ਵਿੱਚ ਬੈਠਾ ਡੇਲੀ ਮਾੜਾ ਚੰਗਾ ਇਹਨਾਂ ਨੂੰ ਬੋਲਦਾ ਇਹ ਕੁਛ ਮੰਡ ਨਾਲ ਆ ਜਿਹੜਾ ਮੰਡ ਦਾ ਗੰਦ ਹੋਇਆ ਕੱਖ ਨਹੀਂ ਇਹਨਾਂ ਲੋਕਾਂ ਨੂੰ ਹੋਰ ਵੱਡੇ ਕਰਤਾ ਬਾਕੀ ਅਗਲੀ ਵੀਡੀਓ ਚ ਜ਼ਿਕਰ ਕਰਾਂਗੇ ਕਿੱਥੇ ਅਸੀਂ ਮਾਰ ਕਿੱਥੇ ਖਾਧੀ ਆ ਉਹ ਆਪਾਂ ਅਗਲੀ ਵੀਡੀਓ ਚ ਕਰਾਂਗੇ ਦਿਓ ਆ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਮੈਂ ਜੇਸੇਦਾਰ ਸਾਹਿਬ ਨੂੰ ਅਪੀਲ ਕਰਦਾ ਐਡੀ ਕਮਜ਼ੋਰ ਨਹੀਂ ਕੀ ਆਪਣੀ ਕੌਮ ਜਿਹੜੀ ਇਹ ਜੀ ਦੁੱਖੀ ਤਕੀ ਤੋਂ ਜਿਹੜੀ ਹੈਗੀ ਤੁਸੀਂ ਆਪਣੀ ਡਿਊਟੀ ਨਿਭਾਓ ਜਿਹੜੀ ਹੈ ਬਾਬੇ ਨਾਨਕ ਦਾ ਅਸਲ ਸੰਦੇਸ਼ ਨੌਜਵਾਨਾਂ ਤੱਕ ਪਹੁੰਚਾਓ ਤੇ ਜੇ ਇਹੋ ਜਾਂ ਦੁੱਖੀਆਂ ਤਕੀਆਂ ਤੋਂ ਡਰਨ ਲੱਗ ਪਏ ਨਾ ਤੇ ਫੇਰ ਸਰ ਗਿਆ ਫੇਰ ਫੇਰ ਆਪਣਾ ਕੋਈ ਆਧਾਰ ਹੈ ਹੀ ਨਹੀਂ ਇਹਦਾ ਮਤਲਬ ਹੈ ਜਿਹੜੀਆਂ ਆਪਣੀਆਂ ਕੀਤੀਆਂ ਗਲਤੀਆਂ ਉਹਨਾਂ ਦੇ ਉੱਤੇ ਚਰਚਾ ਜ਼ਰੂਰ ਕਰੋ ਅਗਲੀ ਆਪਾਂ ਕੱਲ ਨੂੰ ਕਰਾਂਗੇ ਵੀਡੀਓ ਮੇਰੇ ਕੋਲੇ ਆ ਬੁੱਕ ਪਈ ਆ ਜਿਹੜੀ 1984 ਦੇ ਦੰਗਿਆਂ ਤੇ ਲਿਖੀ ਹੋਈ ਆ ਸੰਜੇ ਸੂਰੀ ਜੀ ਦੀ ਇਹ ਨਫ਼ਰਤ ਕਿਉਂ ਪਣਦੀ ਇੱਕ ਬਿਆਨ 5000 ਹਿੰਦੂ ਵੱਢਾਂਗੇ ਕਿਵੇਂ ਲਾਲਾ ਜਗਤ ਨਾਰਾਇਣ ਨੇ ਉਹਨਾਂ ਬਲਦੀ ਤੇ ਅੱਗ ਪਾਈ ਉਸ ਖਬਰ ਲਈ ਉਹ ਜਿਹੜਾ ਗੁੱਸਾ ਘੁਬਾਰ ਕਿਵੇਂ ਦਿੱਲੀ ਜਾ ਕੇ ਨਿਕਲਦਾ ਇੱਕ ਫੋਟ ਖੜੀ ਕੀਤੀ ਗਈ ਇਹਨਾਂ ਦੇ ਉੱਤੇ ਕਦੇ ਅਸੀਂ ਚਰਚਾ ਨਹੀਂ ਕਰਨੀ ਚਾਹੁੰਦੇ ਨਾ ਅਸੀਂ ਇਸ ਚੀਜ਼ ਨੂੰ ਕਿਉਂਕਿ ਅੱਜ ਵੀ ਨਫ਼ਰਤ ਜਿਹੜੀ ਉਸੇ ਤਰ੍ਹਾਂ ਬਰਕਰਾਰ ਖੜੀ ਸਨਦੀ ਹੈ ਅਸੀਂ ਕਦੋਂ ਖਤਮ ਕਰਾਂਗੇ ਇਸ ਚੀਜ਼ ਨੂੰ ਇਹ ਤਾਂ ਫਿਰ ਨਾ ਇਹੋ ਜਿਹੇ ਚੈਲੰਜ ਤਾਂ ਰੋਜ਼ ਨਿੱਕੇ ਮੋٹے ਤਰ੍ਹਾਂ ਆਉਣਗੇ ਅਫਰੀਕਾ ਦੇ ਵਿੱਚ ਇੱਕ ਕੁੰਬਾ ਜਿਹੜਾ ਅੱਜ ਵੀ ਨੰਗਾ ਰਹਿੰਦਾ ਬਿਲਕੁਲ ਕੀ ਹੋ ਲੱਚਰਤਾ ਅੱਜ ਡਿਸਕਵਰੀ ਤੇ ਜਾ ਕੇ ਦੇਖੋ ਉਹਨਾਂ ਨੂੰ ਫਲਮਾ ਰਹੇ ਨੇ ਲੋਕ ਆ ਕੇ ਦੁਨੀਆ ਦੇ ਵਿੱਚੋਂ ਲੱਚਰਤਾ ਕੁਛ ਨਹੀਂ ਹੁੰਦੀ ਲੱਚਰਤਾ ਹੁੰਦੀ ਸਾਡੇ ਦਿਮਾਗ 'ਚ ਲੱਚਰਤਾ ਹੁੰਦੀ ਸਾਡੀ ਅੱਖਾਂ 'ਚ ਲੱਚਰਤਾ ਹੁੰਦੀ ਸਾਡੀ ਜੀਰ ਦੀ ਲੱਚਰਤਾ ਹੁੰਦੀ ਹੈ ਤੁਹਾਡੇ ਹਿਰਦੇ ਦੀ ਤੇ ਤੁਹਾਡਾ ਹਿਰਦਾ ਸ਼ੁੱਧ ਹੈ ਤੁਹਾਡੀਆਂ ਅੱਖਾਂ ਗੁਰੂ ਤੋਂ ਬਿਨਾਂ ਹੋਰ ਕੁਝ ਨਹੀਂ ਦੇਖਦੀਆਂ ਤੁਹਾਡੇ ਕੰਨ ਜਿਹੜੇ ਗੁਰੂ ਸਾਹਿਬ ਦੇ ਉਪਦੇਸ਼ ਤੋਂ ਬਿਨਾਂ ਕੁਝ ਨਹੀਂ ਸੁਣਦੇ ਤੇ ਤੁਹਾਡੇ ਅੱਗੇ ਖੜਾ ਜੋ ਬੰਦਾ ਮਰਜ਼ੀ ਕਰੀ ਚੱਲੇ ਤੁਹਾਡੇ ਤੇ ਕੋਈ ਅਸਰ ਹੀ ਨਹੀਂ ਸਾਡੇ ਦੇਖਾਵੇ ਕੇ ਕੋਈ ਅਸਰ ਕਰਕੇ ਪਹਿਲਾਂ ਆਪਣੇ ਆਪ ਨੂੰ ਘੜਦਾ ਪੈਂਦਾ ਧਰਮ ਦੇ ਨਾਲ ਲਚਰਤਾ ਦਾ ਕੀ ਮੇਲ ਹੈ ਜੇ ਧਰਮ ਇੰਨਾ ਚੰਗਾ ਤੇ ਲਚਰਤਾ ਤੋਂ ਦੂਰ ਕਰਦਾ ਤੇ ਪੰਜ ਵੱਡੇ ਸਾਧ ਜਿਹੜੇ ਆ ਉਹ ਰੇਪ ਦੇ ਕੇਸ ਤੇ ਕਤਲ ਦੇ ਕੇਸਾਂ ਦੇ ਵਿੱਚ ਜੇਲ੍ਹ 'ਚ ਬੈਠੇ ਆ ਜੇ ਧਰਮ ਤੋਂ ਲੱਚਰਤਾ ਨੂੰ ਇੰਨਾ ਖਤਰਾ ਤੇ ਫਿਰ ਸੋਚਾ ਸਿੰਘ ਲੰਗਾਹ ਨੂੰ ਅਕਾਲ ਤਖਤ ਸਾਹਿਬ ਤੇ ਸੱਦ ਕੇ ਕਿਉਂ ਪੰਥ ਵਿੱਚ ਸ਼ਾਮਲ ਕੀਤਾ ਗਿਆ ਉਦੋਂ ਲੱਚਰਤਾ ਨਹੀਂ ਕਿਸੇ ਨੂੰ ਦਿੱਸੀ ਉਦੋਂ ਇੱਕ ਅਕਾਲੀ ਲੀਡਰ ਦੀ ਹੋਰ ਵਾਇਰਲ ਹੋਈ ਇੱਕ ਆ ਹੁਣ ਵਾਇਰਲ ਹੋਈ ਜਾਂਦੀ ਉਹ ਪੂਰੀ ਵਾਲੇ ਸਾਧ ਦੀ ਇਹਨਾਂ ਚੀਜ਼ਾਂ ਦੇ ਨਾਲ ਧਰਮ ਕਿਤੇ ਖਤਮ ਹੁੰਦੇ ਹੁੰਦੇਗੇ ਧਰਮ ਜਥੇਦਾਰ ਗੜਗੱਜ ਸਾਹਿਬ ਕਹਿੰਦੇ ਆ ਵੀ ਜੇ ਸਿੱਖ ਕੌਮ ਦੀ ਨੌਜਵਾਨੀ ਨੂੰ ਧਰਮ ਤੋਂ ਦੂਰ ਕਰਨ ਲਈ ਲੱਚਰਤਾ ਫਲਾਈ ਜਾ ਰਹੀ ਹੈ ਦੱਖਣੀ ਭਾਰਤ ਦੇ ਵਿੱਚ ਕਿੰਨੇ ਮੰਦਰ ਆ ਜਿਨ੍ਹਾਂ ਦੇ ਉੱਤੇ ਜਿਹੜੀਆਂ ਤਸਵੀਰਾਂ ਜਿਹੜੀਆਂ ਉੱਥੇ ਮੂਰਤੀਆਂ ਛਪੀਆਂ ਹੋਈਆਂ ਸ਼ਰਿਆਮ ਮੰਗੀਆਂ ਔਰ ਕਿਹੇ ਜਿ ਉਹ ਉਹ ਕੋਕ ਸ਼ਾਸਤਰ ਦੀ ਇੱਕ ਤਸਵੀਰ ਉਹਦੇ ਚੋਂ ਖਿੱਚੀ ਹੋਈ ਆ ਕਦੇ ਕਿਸੇ ਹਿੰਦੂ ਨੇ ਕਿਹਾ ਵੀ ਸਾਡੇ ਉਹਨਾਂ ਮੂਰਤੀਆਂ ਤੋਂ ਸਾਡੇ ਧਰਮ ਨੂੰ ਖਤਰਾ ਪੈਦਾ ਹੋ ਗਿਆ ਫਿਰ ਸਾਡੇ ਚ ਇੱਕ ਸਾਖੀ ਤੁਸੀਂ ਆਮ ਬੋਲ ਬੋਲ ਕੇ ਸੁਣਾਉਣੇ ਆ ਜੋਗਾ ਸਿੰਘ ਵਾਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਦੀ ਗੱਲ ਆ ਨਾ ਤੇ ਗੁਰੂ ਗੋਬਿੰਦ ਸਿੰਘ ਨੂੰ ਤੁਸੀਂ ਮਾਰਾ ਵੇਸਵਾ ਦੇ ਕੋਠੇ ਦੇ ਪਹਿਰੇ ਤੇ ਖੜਾ ਕਰਤਾਂ ਲਾ ਜਾ ਕੇ ਵੀ ਜੋਗਾ ਸਿੰਘ ਨੂੰ ਗੁਰੂ ਸਾਹਿਬ ਸੁਨੇਹਾ ਭੇਜਦੇ ਆ ਤੋ ਆਪਣੇ ਆਨੰਦਕਾਰ ਦੇ ਲਾਵਾ ਛੱਡ ਕੇ ਤੇ ਤੁਰ ਪਿਆ ਤੇ ਗਾ ਉਹ ਇਹ ਕਿਸੇ ਵੇਸਵਾ ਦਾ ਕੋਠਾ ਸੀ ਉੱਥੇ ਉਹ ਜਾ ਕੇ ਵੜ ਗਿਆ ਕਿ ਡਾ ਕੱਚਾ ਸਿੱਖ ਹੋਊਗਾ ਫਿਰ ਇੱਥੋਂ ਪਰ ਇੱਥੋਂ ਤਾਂ ਸਾਬਤ ਹੁੰਦਾ ਵੀ ਜਿਵੇਂ ਮੇਰੇ ਨਾਲ ਹੁਣ ਚਿਤਤਰੋ ਪਖਿਆਣ ਦੇ ਉੱਤੇ ਫਿਰ ਉਹਨਾਂ ਨੇ ਬਹਿਸ ਕਰਨ ਲੱਗ ਪੈਂਦੇ ਆ ਫੋਨ ਤੇ ਤੇ ਮੈਂ ਕਿਹਾ ਵੀ ਸ਼ਾਇਦ ਫਿਰ ਜੇ ਗੁਰੂ ਸਾਹਿਬ ਦੀ ਕਿਰਤ ਹੈ ਤੇ ਫਿਰ ਜੋਗਾ ਸਿੰਘ ਵਾਲੀ ਜੇ ਸੱਚੀ ਆ ਤੇ ਫਿਰ ਸਿੱਖਾਂ ਦਾ ਕਿਰਦਾਰ ਤਾਂ ਫਿਰ ਇੱਥੇ ਤੱਕ ਡਿੱਗ ਗਿਆ ਜਿਹੜਾ ਗੁਰੂ ਸਾਹਿਬ ਨੂੰ